ਰੇ ਮਨ ਬਉਰਾ, ਡਗਮਗ ਛਾਡ ਰੇ ਮਨ ਬਉਰਾ। ਅਬ ਤੋ ਜਰੇ ਮਰੇ ਸਿੱਧ ਪਾਈਐ, ਅਬ ਤੋ ਜਰੇ ਮਰੇ ਸਿੱਧ ਪਾਈਐ। ਲੀਨੋ ਹਾਥ ਸਿਧਾਰਾ, ਲੀਨੋ ਹਾਥ ਸਿਧਾਰਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਸਵਾਰੇ ਵਡਭਾਗੇ ਹਾਂ। ਸਤਿਗੁਰਾਂ ਨੂੰ ਬਾ ਅਦਬ ਸੀਸ ਝੁਕਾ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਦੇ ਪਰਿਵਾਰ ਗੁਰੂ ਕੇ ਪਿਆਰੇ ਸਿੱਖਾਂ ਦੀ ਸ਼ਹਾਦਤ, ਉਹਨਾਂ ਗੁਰਸਿੱਖ ਪਿਆਰਿਆਂ ਨੇ ਜਿਨ੍ਹਾਂ ਨੇ ਇਸ Safar e shahadat ਅੰਦਰ ਆਪਣਾ ਯੋਗਦਾਨ ਪਾਇਆ, ਉਹਨਾਂ ਪਿਆਰਿਆਂ ਦੀ ਯਾਦ ਵਿੱਚ ਆਪਾਂ ਜੁੜ ਕੇ ਬੈਠੇ ਹਾਂ। ਤੇ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਅੰਦਰ ਜਦੋਂ ਵੀ ਆਪਾਂ ਬੈਠਣਾ ਹੈ, ਇਕਾਗਰ ਚਿੱਤ ਹੋ ਕੇ ਤੇ ਬਹੁਤ ਹੀ ਸਤਰਕ ਹੋ ਕੇ, ਤਾਂ ਕਿ ਅਸੀਂ ਗੁਰੂ ਕੋਲੋਂ ਕੁਝ ਝੋਲੀ 'ਚ ਪਵਾ ਕੇ ਲੈ ਕੇ ਜਾ ਸਕੀਏ। ਕਿਉਂਕਿ ਮੈਂ ਆਪਣੇ ਇਤਿਹਾਸ ਦੀਆਂ ਬਾਤਾਂ ਪੜ੍ਹਦਿਆਂ ਇਹ ਜਾਣਿਆ ਵੀ ਉਹ ਵਕਤ ਵੀ ਸਿੱਖਾਂ ਤੇ ਆਇਆ ਜਦੋਂ ਉਹਨਾਂ ਨੂੰ ਆਪਣਿਆਂ ਘਰਿਆਂ ਤੋਂ ਬਾਹਰ ਜੰਗਲਾਂ ਤੇ ਬੇਲਿਆਂ ਵਿੱਚ ਰਹਿਣਾ ਪਿਆ। ਉਸ ਵੇਲੇ ਜਦੋਂ ਉਹਨਾਂ ਨੂੰ ਕੋਈ ਸਮਾਂ ਮਿਲਦਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰਦੇ। ਉਹ ਫਿਰ ਸਾਰੇ ਉਸ ਥਾਂ ਤੇ ਇਕੱਠੇ ਹੋ ਕੇ ਮਹਾਰਾਜ ਦੇ ਦੁਆਲੇ ਬੈਠਦੇ ਸਨ। ਤੇ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਜੇ ਆਪਣੇ ਵਰਗੇ ਹੁੰਦੇ, ਉਹ ਪਹਿਲਾਂ ਕੰਧਾਂ ਲੱਭਦੇ ਵੀ ਆਪਾਂ ਕਿੱਥੇ ਢੋਅ ਲਾ ਕੇ ਬਹਿਣਾ, ਤੇ ਜੰਗਲਾਂ ਬੇਲਿਆਂ ਤੇ ਕੰਧਾਂ ਹੁੰਦੀਆਂ ਨਹੀਂ, ਫਿਰ ਤਾਂ ਸਿੱਖ ਗੁਰੂ ਦੇ ਨੇੜੇ ਹੀ ਨਾ ਆਉਂਦਾ। ਜਿਹਨੂੰ ਕੋਈ ਮੁਸ਼ਕਲ ਹੈ, ਠੀਕ ਹੈ, ਉਹ ਢਾਰਸ ਲਾ ਕੇ ਬਹਿ ਜਾਏ, ਪਰ ਇੱਥੇ ਵਿਧਾਨ ਕੀ ਹੈ ਵੀ ਚੌਂਕੜਾ ਲਾ ਕੇ ਸਤਰਕ ਹੋ ਕੇ ਮਹਾਰਾਜ ਦੀ ਹਜ਼ੂਰੀ 'ਚ ਬਹਿਣਾ। ਕਿਉਂਕਿ ਵੇਖੋ, ਜਿਨ੍ਹਾਂ ਪਿਆਰਿਆਂ ਦੀ ਯਾਦ ਵਿੱਚ ਆਪਾਂ ਜੁੜਨਾ ਨਾ, ਉਹਨਾਂ ਨੂੰ ਜਦੋਂ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ, ਹੁਣ ਉਹਨਾਂ ਦੀਆਂ ਪੇਸ਼ੀਆਂ ਹੋ ਰਹੀਆਂ ਨੇ। ਪਹਿਲੀ ਪੇਸ਼ੀ ਤੇ ਉਹ ਸਰਹੰਦ ਦੀ ਕਚਹਿਰੀ ਵਿੱਚ ਸੂਬਾ ਵਜ਼ੀਰ ਖਾਂ ਸੁੱਚਾ ਨੰਦ ਦੀਵਾਨ ਹੈ, ਫਿਰ ਮਲੇਰਕੋਟਲੇ ਦਾ ਨਵਾਬ ਸ਼ੇਰ ਖਾਂ, ਜਿਨ੍ਹਾਂ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ। ਕਿੰਨੇ ਲੋਕ ਸਾਹਮਣੇ ਬੈਠੇ ਹੋਣਗੇ ਜਦੋਂ ਗੁਰੂ ਕਿਆਂ ਲਾਲਾਂ ਨੇ ਜਾ ਕੇ ਫਤਿਹ ਬੁਲਾਈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਐਨ ਚੌਂਕੜੀ ਮਾਰ ਕੇ ਅੱਗੇ ਹੋ ਕੇ ਸਾਰੀ ਸਾਧ ਸੰਗਤ ਬੈਠੋ। ਤੇ ਇਹ ਵੀ ਸਾਡੇ ਪੁਰਖਿਆਂ ਨੇ ਆਖਿਆ ਵੀ ਜਦੋਂ ਗੁਰੂ ਕੀ ਬਾਣੀ ਕਾ ਪਾਠ ਹੋਵੇ, ਕੀਰਤਨ ਹੋਵੇ, ਕਥਾ ਹੋਵੇ, ਦਰਬਾਰ ਵਿੱਚ ਇੱਕ ਵੇਲੇ ਇੱਕ ਕਰਮ ਹੋਵੇ। ਆਪਾਂ ਕਈ ਵਾਰ ਆਪਣਾ ਪਾਠ ਕਰਨ ਲੱਗ ਜਾਂਦੇ ਹਾਂ, ਅਸੀਂ ਕਿਵੇਂ ਉਸ ਗੱਲ ਨੂੰ ਆਪਣੇ ਜ਼ਿਹਨ ਵਿੱਚ ਉਤਾਰਾਂਗੇ? ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਾਂ ਗੁਰੂ ਕੀ ਸੰਗਤ ਕਰਨ ਵਾਸਤੇ ਆਏ ਹਾਂ। ਆਪਾਂ ਇਸ ਗੁਰੂ ਕੀ ਸੰਗਤ ਨੂੰ ਇਦਾਂ ਕਾਇਮ ਰੱਖਣਾ ਜਿਵੇਂ ਉਹਨਾਂ ਪਿਆਰਿਆਂ ਨੇ ਰੱਖਿਆ ਹੈ। ਪਹਿਲੀ ਪੇਸ਼ੀ ਵਿੱਚ ਜਦੋਂ ਵੱਡਾ ਦਰਵਾਜ਼ਾ ਬੰਦ ਕੀਤਾ, ਛੋਟਾ ਖੋਲ੍ਹ ਦਿੱਤਾ, ਝੁੱਕ ਕੇ ਲੰਘਣਗੇ। ਉਹ ਗੁਰੂ ਕੇ ਸਵਾਰੇ ਪਹਿਲਾਂ ਪੈਰ ਪਾਉਂਦੇ ਆ, ਫਿਰ ਉਹ ਆਪਣੇ ਸਿਰ ਉਹਨਾਂ ਬਾਹੀਆਂ ਵਿੱਚੋਂ ਲੰਘਾਉਂਦੇ ਆ। ਉਹਦਾ ਭਾਵ ਕੀ ਕਿ ਇਹ ਜਿਹੜਾ ਖਾਲਸਾ ਹੈ, ਇਹ ਕੇਵਲ ਅਕਾਲ ਪੁਰਖ ਪਰਮੇਸ਼ਰ ਦੀ ਯਾਦ ਵਿੱਚ ਝੁਕਦਾ ਹੈ। ਬਾਬਾ ਕਬੀਰ ਸਾਹਿਬ ਨੇ ਇਦਾਂ ਦ੍ਰਿੜ ਕਰਵਾਇਆ, ਕਬੀਰ ਸਮੁੰਦ ਨ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨ ਕਹਿ ਕੋਈ। ਗੁਰੂ ਸਮੁੰਦਰ ਦੇ ਨਿਆਈ ਹੈ। ਸਿੱਖ ਦਾ ਫਰਜ਼ ਹੈ ਉਹ ਆਪਣੇ ਗੁਰੂ ਸਮੁੰਦਰ ਦੇ ਨਾਲ ਮਿਲ ਕੇ ਆਪਣਾ ਜੀਵਨ ਬਸਰ ਕਰੇ, ਗੁਰੂ ਨੂੰ ਛੱਡ ਕੇ ਇੱਧਰ ਉੱਧਰ ਨਾ ਭਟਕੇ। ਕਿਉਂਕਿ ਸਮੁੰਦਰ ਨੂੰ ਛੱਡ ਕੇ ਆਖਿਆ ਜੇ ਛੱਪੜਾਂ ਤੇ ਤੁਰੇ ਫਿਰਾਂਗੇ ਤੇ ਸਾਧ ਸੰਗਤ ਕਿਸੇ ਨੇ ਭਲਾ ਨਹੀਂ ਕਹਿਣਾ। ਉਹਨਾਂ ਅੱਗੇ ਜਾ ਕੇ ਫਤਿਹ ਬੁਲਾਈ। ਤੇ ਆਪਾਂ ਤੇ ਕਿਸੇ ਕਚਹਿਰੀ ਵਿੱਚ ਨਹੀਂ ਨਾ ਹੁੰਦੇ, ਆਪਾਂ ਆਪਣੇ ਬੱਚਿਆਂ ਅੰਦਰ ਇਸ ਆਦਤ ਨੂੰ ਪਰਪੱਕ ਕਰਨਾ ਹੈ ਕਿ ਉਹ ਘਰ ਵਿੱਚ ਫਤਿਹ ਬੁਲਾਉਣ, ਜਦੋਂ ਉਹ ਜਾਣ, ਜਦੋਂ ਉਹ ਘਰ ਵਿੱਚ ਆਉਣ, ਉਹਨਾਂ ਨੂੰ ਜਦੋਂ ਕੋਈ ਮਿਲੇ ਤੇ ਉਹ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਪਾਉਣ, ਕਿਉਂਕਿ ਫਤਿਹ ਦੀ ਸਾਂਝ ਪਾਇਆਂ ਵੇਖੋ ਵਾਹਿਗੁਰੂ ਚੇਤੇ ਵਿੱਚ ਆਉਂਦਾ ਹੈ। ਤੇ ਇਹ ਸਮਝ ਪੈਂਦੀ ਹੈ ਵੀ ਉਸ ਪਰਮੇਸ਼ਰ ਦਾ ਖਾਲਸਾ ਹੈ ਜਿਹਦੇ ਅਸੀਂ ਹਮਾਇਤੀ, ਜਿਹਦੇ ਅਸੀਂ ਰੂਪ ਹਾਂ, ਤੇ ਉਹਦੀ ਫਤਿਹ ਹੈ। ਇੰਨੀਆਂ ਜੰਗਾਂ ਲੜ ਕੇ, ਇੰਨੀਆਂ ਜੰਗਾਂ ਦੇ ਜੇਤੂ ਹੋ ਕੇ ਉਸ ਪਿਆਰੇ ਨੇ ਆਖਿਆ, ਇਹ ਮਹਾਰਾਜ ਤੇਰੀ ਫਤਿਹ ਹੈ, ਇਹਦੇ ਵਿੱਚ ਮੇਰਾ ਕੁਝ ਨਹੀਂ, ਮੇਰੇ ਕੋਲ ਤੇ ਜਿਹੜੀ ਦਾਤ ਤੂੰ ਦੇ ਕੇ ਨਵਾਜਿਆ ਮੈਂ ਇਹਨਾਂ ਗਰੀਬ ਸਿੱਖਾਂ ਨੂੰ ਵੰਡ ਦਿੱਤੀ ਹੈ, ਮੈਂ ਇਹਨਾਂ ਨੂੰ ਪਾਤਸ਼ਾਹੀ ਬਖਸ਼ ਦਿੱਤੀ ਹੈ। ਇਨ ਗਰੀਬ ਸਿੱਖਣ ਕੋ ਦੇਤ ਪਾਤਸ਼ਾਹੀ। ਤੇ ਜਿਨ੍ਹਾਂ ਪਿਆਰਿਆਂ ਨੂੰ ਉਹਨੇ ਪਾਤਸ਼ਾਹੀ ਬਖਸ਼ੀ, ਉਹਨਾਂ ਪ੍ਰਥਾਏ ਇਹ ਜ਼ਿਕਰ ਕੀਤਾ, ਬਸ ਏਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲਿਏ, ਯਹਾਂ ਕਟਾਏ ਬਾਪ ਨੇ ਬੇਟੇ ਖੁਦਾ ਕੇ ਲਿਏ। ਮਿਹਰ ਕੀ ਚਮਕ ਹੈ ਚਮਕੌਰ ਤੇਰੇ ਜ਼ਰੋਂ ਮੇਂ, ਯਹਾਂ ਸੇ ਬਨ ਕੇ ਗਏ ਸਿਤਾਰੇ ਸ਼ਮਾ ਕੇ ਲਿਏ। ਆਖਿਆ ਚਮਕੌਰ ਤੇਰੇ ਅੰਦਰ ਉਹ ਮਿਹਰ ਦੀ ਚਮਕ ਹੈ ਜਿੱਥੋਂ ਸਿਤਾਰੇ ਬਣ ਕੇ ਆਸਮਾਂ ਵਾਸਤੇ ਗਏ। ਇੱਥੇ ਕੋਈ ਤੀਰਥ ਹੈ ਜਿਹਦੀ ਯਾਤਰਾ ਕੀਤੀ ਜਾ ਸਕਦੀ ਹੈ। ਚਮਕੌਰ ਦੀ ਗੜ੍ਹੀ, ਉਹ ਸਰਹੰਦ ਦੀਆਂ ਦੀਵਾਰਾਂ, ਹੁਣ ਉਹ ਸਾਹਿਬਜ਼ਾਦੇ ਖਲੋਤੇ ਹੋਏ ਆ, ਉਹਨਾਂ ਨੂੰ ਉਸ ਕਚਹਿਰੀ ਅੰਦਰ ਵਜ਼ੀਰ ਖਾਨ ਦੇ ਕੋਲ ਬੈਠੇ ਸਿਪਾਹ ਸਲਾਰ ਆਖਦੇ, ਉਹ ਆਖਦੇ ਤੁਹਾਨੂੰ ਪਤਾ ਹੈ ਅਸੀਂ ਤੁਹਾਡੇ ਪਿਤਾ ਗੋਬਿੰਦ ਸਿੰਘ ਨੂੰ ਪਕੜ ਲਿਆ ਹੈ। ਉਹਨਾਂ ਨੇ ਆਖਿਆ ਵਜ਼ੀਰ ਖਾਂ ਅਸੀਂ ਆਪਣੇ ਪਿਤਾ ਨੂੰ ਜਾਣਦੇ ਹਾਂ। ਕਿੰਨੀ ਗੂੜ੍ਹੀ ਸਾਂਝ ਹੋਏਗੀ। ਇਹ ਨਹੀਂ ਵੀ ਉਸ ਕਚਹਿਰੀ ਅੰਦਰ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਬਾਲ ਕਹਿ ਕੇ ਆਪਾਂ ਸੰਬੋਧਨ ਕਰ ਲੈਂਦੇ ਹਾਂ, ਅਸਲ ਵਿੱਚ ਸਾਧ ਸੰਗਤ ਉਹ ਬਾਬੇ ਆ, ਉਹ ਸਾਹਿਬਜ਼ਾਦੇ ਆ, ਉਹਨਾਂ ਨੂੰ ਡਰਾਉਣ ਤੇ ਧਮਕਾਉਣ ਵਾਲੇ ਆਖਦੇ ਤੁਹਾਨੂੰ ਪਤਾ ਹੈ ਅਸੀਂ ਤੁਹਾਡੇ ਪਿਤਾ ਨੂੰ ਪਕੜ ਲਿਆ ਹੈ। ਉਹਨਾਂ ਨੇ ਆਖਿਆ ਵਜ਼ੀਰ ਖਾਂ ਦੁਨੀਆ ਅੰਦਰ ਕੋਈ ਐਸੀ ਤਾਕਤ ਨਹੀਂ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਫੜ ਸਕੇ।
ਉਹ ਆਪ ਸ਼ਹਿਨਸ਼ਾਹ ਹੈ, ਉਹ ਅੱਲਾ ਦਾ ਨੂਰ ਹੈ, ਉਹ ਬਾਦਸ਼ਾਹ ਹੈ। ਤੁਹਾਡੀ ਕੋਈ ਤਾਕਤ ਨਹੀਂ ਕਿ ਤੁਸੀਂ ਉਹਨੂੰ ਫੜ ਸਕੋ। ਜਿਹਦੇ ਕੋਲ ਗੁਰੂ ਕੀ ਵਿਚਾਰ ਹੈ, ਸਾਧ ਸੰਗਤ, ਅੱਜ ਵੀ ਤੇ ਸਦੀਆਂ ਤੱਕ ਸੰਸਾਰ ਦੀ ਕੋਈ ਤਾਕਤ ਨਹੀਂ ਹੈ ਜਿਹੜੀ ਸਿੱਖ ਨੂੰ ਨਿਵਾ ਸਕੇ, ਉਹਨੂੰ ਉਦਾਸੀ ਤੇ ਚਿੰਤਾ ਵਾਲੇ ਪਾਸੇ ਲਿਜਾ ਸਕੇ, ਕਿਉਂਕਿ ਉਹਦੇ ਕੋਲ ਉਹ ਚੜ੍ਹਦੀ ਕਲਾ ਦੀਆਂ ਬਾਤਾਂ। ਉਹਨਾਂ ਨੂੰ ਪਤਾ ਸੀ ਕਿ ਅਸੀਂ ਜਦੋਂ ਅਨੰਦਪੁਰ ਸਾਹਿਬ ਰਹਿੰਦੇ ਸਾਂ, ਉੱਥੇ ਬਹੁਤ ਸਨ ਜਿਹੜੇ ਚੜ੍ਹਾਈ ਕਰਕੇ ਆਉਂਦੇ ਸੀ, ਜਿਹੜੇ ਵਿਉਂਤਾਂ ਬਣਾਉਂਦੇ ਸਨ। ਰਾਜਾ ਭੀਮ ਚੰਦ, ਕੇਸਰੀ ਚੰਦ, ਫਤਿਹ ਸ਼ਾਹ, ਇਹ ਸਾਰੇ ਪਹਾੜੀ ਰਾਜੇ, ਫਿਰ ਵਜ਼ੀਰ ਖਾਂ, ਨਾਹਰ ਖਾਂ, ਇਹ ਸਾਰੇ ਜਿੰਨੇ ਵੀ ਲਾਹੌਰ, ਕਸ਼ਮੀਰ ਤੇ ਇਹ ਸਰਹੰਦ ਦੇ ਨਵਾਬ ਸਨ, ਇਹ ਚਾਹੁੰਦੇ ਸਨ ਮਹਾਰਾਜ ਨੂੰ ਪਕੜ ਲਈਏ। ਇੱਥੇ ਨਾਹਰ ਖਾਂ ਚਮਕੌਰ ਦੀ ਗੜ੍ਹੀ ਦੀਆਂ ਪੌੜੀਆਂ ਲਾ ਕੇ ਚਾਹੁੰਦਾ ਸੀ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਫੜ ਲਵਾਂ। ਮਹਾਰਾਜ ਨੇ ਜ਼ਫਰਨਾਮੇ ਵਿੱਚ ਆਖਿਆ, ਔਰੰਗਜ਼ੇਬ ਇੱਥੇ ਨਾਹਰ ਖਾਂ ਪੌੜੀਆਂ ਚੜ੍ਹ ਕੇ ਆਉਣਾ ਚਾਹੁੰਦਾ ਸੀ, ਉਹਨੂੰ ਤੀਰ ਬਖਸ਼ ਦਿੱਤਾ, ਉਹਦੀ ਜ਼ਰੂਰਤ ਨਹੀਂ ਹੋਈ ਉਹ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਸਕੇ, ਕਿਉਂਕਿ ਅੰਦਰ ਉਹ ਸੂਰਬੀਰ ਬੈਠੇ ਆ ਜਿਹੜੇ ਆਪਣੀ ਗੜ੍ਹੀ ਦੀ ਹਿਫਾਜ਼ਤ ਕਰ ਸਕਦੇ ਆ। ਸਾਡੇ ਵਾਸਤੇ ਸੁਨੇਹਾ ਹੈ, ਅਸੀਂ ਉਸ ਜਾਗਦੀ ਜ਼ਗੀਰ, ਉਸ ਕੌਮ ਦੇ ਮਾਲਕ ਹਾਂ। ਆਖਿਆ ਚੇਤਾ ਰੱਖਿਓ, ਤੁਹਾਨੂੰ ਪਹਿਰੇਦਾਰੀ ਕਰਨੀ ਪਏਗੀ। ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ, ਇਹ ਤਨ ਲਹਿਰੀ ਗੱਡ ਥੀਆ ਸੱਚੇ ਤੇਰੀ ਆਸ। ਹਰ ਸਿੱਖ ਦਾ ਫਰਜ਼ ਹੈ ਉਹ ਪਹਿਰੇਦਾਰੀ ਕਰੇ ਕਿ ਸਾਡੀ ਇਸ ਅੰਮ੍ਰਿਤ ਬਾਣੀ ਨਾਲ, ਸਾਡੇ ਇਤਿਹਾਸ ਨਾਲ ਕੋਈ ਦੂਸਰਾ ਆ ਕੇ ਖਿਲਵਾੜ ਨਾ ਕਰੇ, ਕੋਈ ਇਸ ਦੀ ਬੇਅਦਬੀ ਕਰਨ ਦਾ ਯਤਨ ਨਾ ਕਰੇ। ਸਿੱਖ ਸੁਚੇਤ ਹੈ ਤੇ ਇਹ ਕਦੋਂ ਹੋਏਗਾ? ਜਦੋਂ ਅਸੀਂ ਗੁਰੂ ਕੀ ਬਾਣੀ ਨੂੰ ਆਪਣੇ ਚੇਤਿਆਂ 'ਚ ਵਸਾਵਾਂਗੇ। ਉਹਨਾਂ ਨੂੰ ਪਤਾ ਸੀ। ਔਰੰਗਜ਼ੇਬ ਇੱਕ ਵਾਰ ਆਪਣੇ ਦਰਬਾਰ ਵਿੱਚ ਆਂਦਾ, ਉਹ ਕਹਿੰਦਾ ਇਹ ਮੈਂ ਤਲਵਾਰ ਰੱਖੀ ਹੈ, ਬੀੜਾ ਰੱਖਿਆ, ਜਾਓ ਕੋ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੜ ਕੇ ਲਿਆਓ। ਉੱਥੇ ਕਾਲੇ ਖਾਂ ਉੱਠਿਆ, ਉਹ ਕਹਿੰਦਾ ਮੈਂ ਪਕੜ ਕੇ ਲਿਆਵਾਂਗਾ। ਜਦੋਂ ਉਹ ਪੰਜਾਬ ਦੀ ਜ਼ੂਹ ਵਿੱਚ ਦਾਖਲ ਹੋਇਆ, ਇਤਿਹਾਸ ਵਿੱਚ ਇਹ ਜ਼ਿਕਰ ਹੈ ਕਿ ਬੀਬੀ ਨਸੀਰਾ ਉਹਦੀ ਭੈਣ ਸੀ, ਪੀਰ ਬੁੱਧੂ ਸ਼ਾਹ ਦੇ ਘਰੋਂ। ਉਹਨੇ ਜਦੋਂ ਫੌਜ ਦਾ ਉਤਾਰਾ ਕਰਵਾਇਆ ਤੇ ਆਪਣੀ ਭੈਣ ਨੂੰ ਮਿਲਣ ਵਾਸਤੇ ਚਲਿਆ ਗਿਆ।
ਭੈਣ ਨੇ ਪੁੱਛਿਆ, ਵੀਰ ਕਿੱਥੇ ਚੱਲਿਆ? ਕਹਿੰਦਾ, ਮੇਰੀ ਜ਼ਿੰਮੇਵਾਰੀ, ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਫੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕਰਨਾ ਹੈ। ਉਹਨੇ ਆਖਿਆ, ਵੀਰ ਕੋ ਅੱਲਾ ਦੇ ਨੂਰ ਨੂੰ ਕਿਵੇਂ ਫੜ ਸਕਦਾ ਹੈ? ਤੇਰੇ ਕੋਲੇ ਗੁਸਤਾਖੀ ਕਿਵੇਂ ਹੋਈ? ਆਖਿਆ, ਮੈਂ ਉਸ ਫੌਜ ਦਾ ਜਰਨੈਲ ਹਾਂ, ਸਿਪਾਹ ਸਲਾਰ ਹਾਂ, ਮੈਂ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੜ ਕੇ ਉਸ ਦਰਬਾਰ ਵਿੱਚ ਲੈ ਕੇ ਜਾਣਾ ਹੈ। ਜਦੋਂ ਅਗਲੇ ਦਿਨ ਤੁਰਿਆ ਨਾ, ਭੈਣ ਨੇ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ, ਆਖਿਆ, ਸਤਿਗੁਰ ਤੂੰ ਬਖਸ਼ੰਦ ਹੈ, ਤੂੰ ਮਿਹਰਬਾਨ ਹੈ, ਇਹ ਭੁੱਲਣਹਾਰ ਹੈ, ਤੇ ਜਦੋਂ ਇਹ ਗੱਲ ਸਾਡੇ ਚੇਤੇ 'ਚ ਹੋਵੇ ਨਾ, ਉਦੋਂ ਫਿਰ ਗੁਰੂ ਬਖਸ਼ ਲੈਂਦਾ ਹੈ। ਹਮ ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਤਰਸ ਪਿਓਈ, ਆਪੇ ਤਰਸ ਪਿਓਈ। ਉਹ ਦਇਆ ਦੇ ਘਰ ਵਿੱਚ ਜਦੋਂ ਆਉਂਦਾ ਹੈ, ਉਹ ਉਹਨਾਂ ਨੂੰ ਵੀ ਬਖਸ਼ ਦਿੰਦਾ ਜਿਹੜੇ ਉਹਦੇ ਤੇ ਚੜ੍ਹਾਈ ਕਰਕੇ ਆ ਰਹੇ ਨੇ। ਉਹ ਜਦੋਂ ਅਨੰਦਪੁਰ ਦੀ ਜੂਹ ਵਿੱਚ ਪਹੁੰਚਿਆ, ਉਹਨੇ ਫੌਜ ਦਾ ਉਤਾਰਾ ਕਰਾਇਆ, ਉਹਨੇ ਸੁਨੇਹਾ ਭੇਜਿਆ ਆਪਣੇ ਸਫੀਰ ਦੇ ਹੱਥ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ। ਆਖਿਆ, ਮੈਂ ਇਕੱਲਾ ਤੁਹਾਡੇ ਨਾਲ ਲੜਨਾ ਚਾਹੁੰਦਾ, ਮੈਂ ਨਹੀਂ ਚਾਹੁੰਦਾ ਇਹ ਫੌਜ ਸਾਡੇ ਦੋਵਾਂ ਵਿੱਚ ਆਵੇ। ਗੁਰੂ ਗੋਬਿੰਦ ਸਿੰਘ ਸਾਹਿਬ ਨੀਲੇ ਤੇ ਸਵਾਰ ਹੋ ਕੇ ਜਦੋਂ ਉਸ ਕਿਲ੍ਹੇ ਵਿੱਚੋਂ ਕਾਲੇ ਖਾਂ ਦੇ ਸਾਹਮਣੇ ਹੋਏ, ਮਹਾਰਾਜ ਦੇ ਚਿਹਰੇ ਦਾ ਨੂਰ ਉਹਨੇ ਵੇਖਿਆ, ਉਹਦੇ ਹੱਥ 'ਚੋਂ ਤਲਵਾਰ ਛੁੱਟ ਗਈ। ਇੱਕ ਪਾਸੇ ਅਰਦਾਸ ਹੈ ਭੈਣ ਨਸੀਰਾਂ ਦੀ, ਦੂਜੇ ਪਾਸੇ ਕਲਗੀਆਂ ਵਾਲਾ ਸ਼ਹਿਨਸ਼ਾਹ ਬਾਦਸ਼ਾਹ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਉਹਦੇ ਸਾਹਮਣੇ ਖਲੋਤਾ ਹੈ। ਉਹਦੇ ਹੱਥ 'ਚੋਂ ਤਲਵਾਰ ਡਿੱਗ ਪਈ। ਉਹਨੇ ਆਪਣੀ ਫੌਜ ਨੂੰ ਆਖਿਆ, ਮੈਂ ਹੁਣ ਅਨੰਦਪੁਰ ਰਹਾਂਗਾ, ਮੈਂ ਤੁਹਾਡੇ ਨਾਲ ਵਾਪਸ ਨਹੀਂ ਜਾਣਾ। ਸਾਹਿਬਜ਼ਾਦੇ ਜਾਣਦੇ ਸਨ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੂੰ ਫੜਨ ਵਾਸਤੇ ਬਹੁਤ ਜ਼ੋਰ ਲਾਇਆ। ਇੱਥੇ ਕੇਸਰੀ ਚੰਦ ਨੇ ਹਾਥੀ ਮਸਤਾ ਕੇ ਸ਼ਰਾਬ ਪਿਆ ਕੇ ਆਖਿਆ ਸੀ ਉਹ ਕਿਲ੍ਹੇ ਤੱਕ ਪਹੁੰਚ ਜਾਏਗਾ। ਗੁਰੂ ਕਿਆਂ ਲਾਲਾਂ ਨੇ ਉਸ ਹਾਥੀ ਨੂੰ ਮੋੜ ਦਿੱਤਾ ਤੇ ਉਹਨਾਂ ਦੇ ਮਨਸੂਬੇ ਜਿਹੜੇ ਪਾਕ ਨਹੀਂ ਸਨ, ਮਹਾਰਾਜ ਨੇ ਉਹਨਾਂ ਨੂੰ ਪੂਰਿਆਂ ਨਹੀਂ ਹੋਣ ਦਿੱਤਾ। ਆਖਿਆ ਉਹਨਾਂ ਨੂੰ ਕੋਈ ਫੜ ਨਹੀਂ ਸਕਦਾ। ਜਦੋਂ ਇਹਨਾਂ ਉਹਨਾਂ ਦਾ ਜ਼ੇਰਾ ਵੇਖਿਆ, ਉਹਨਾਂ ਦੇ ਬੋਲ ਵੇਖੇ ਉਸ ਕਚਹਿਰੀ ਵਿੱਚ, ਤੇ ਮੈਥਲੀ ਸ਼ਰਨ ਗੁਪਤਾ ਨੇ ਇੱਕ ਗੱਲ ਲਿਖੀ, ਜਿਸ ਦੇਸ਼ ਕੌਮ ਕੇ ਬੱਚੇ ਯੂੰ ਦੇ ਸਕਤੇ ਹੈ ਬਲੀਦਾਨ। ਆਖਿਆ ਜਿੱਥੋਂ ਦੇ ਬੱਚੇ ਇਦਾਂ ਕੁਰਬਾਨੀਆਂ ਕਰ ਸਕਦੇ ਨੇ, ਉਹ ਇਦਾਂ ਹੱਸਦਿਆਂ ਹੋਇਆਂ ਉਸ ਲਾੜੀ ਮੌਤ ਨੂੰ ਵਿਆਹੁਣ ਵਾਸਤੇ ਚੜ੍ਹ ਪੈਂਦੇ ਨੇ। ਉਨਕਾ ਵਰਤਮਾਨ ਕੁਛ ਵੀ ਹੋ, ਭਵਿੱਖ ਹੋਗਾ ਮਹਾਨ। ਭਾਵੇਂ ਅਸੀਂ ਥਿੜਕ ਜਾਂਦੇ ਹਾਂ ਸਾਧ ਸੰਗਤ, ਸਾਡਾ ਵਰਤਮਾਨ ਕੁਝ ਵੀ ਹੋਵੇ, ਪਰ ਉਹਨਾਂ ਦਾ ਖੂਨ ਇਹਨਾਂ ਨੀਹਾਂ ਵਿੱਚ ਪਿਆ ਹੋਇਆ ਹੈ। ਉਹਨਾਂ ਦੇ ਕਰਕੇ ਅਸੀਂ ਜਿਉਂਦੇ ਹਾਂ, ਅਸੀਂ ਜੀਵਤ ਹਾਂ। ਸਾਡੇ ਕੋਲ ਇਹ ਵੱਖਰਾ ਤੇ ਨਿਰਾਲਾ ਪੰਥ ਹੈ। ਇਹ ਸਾਰਾ ਕੁਝ ਉਹਨਾਂ ਦੀ ਬਦੌਲਤ ਹੈ। ਤੇ ਵੇਖੋ ਉਹਨਾਂ ਨੂੰ ਪਿਆਰ ਕਰਨ ਵਾਲੇ ਉੱਥੇ ਮੋਤੀ ਰਾਮ ਮਹਿਰਾ ਵਰਗੇ ਆਪਣਾ ਸਾਰਾ ਕੁਝ ਕੁਰਬਾਨ ਕਰਕੇ ਉਹਨਾਂ ਨੂੰ ਦੁੱਧ ਛਕਾਉਂਦੇ ਆ। ਪਤਾ ਹੈ ਵੀ ਇਸ ਕਰਮ ਬਦਲੇ ਕੀ ਹੋਏਗਾ ਮੇਰੇ ਨਾਲ। ਬੱਚਿਆਂ ਨੂੰ ਪੀੜਿਆ ਗਿਆ ਕੋਹਲੂ ਵਿੱਚ ਉਹਨਾਂ ਦੇ ਸਾਹਮਣੇ। ਜਦੋਂ ਪੁੱਤਰ ਨੂੰ ਕੋਹਲੂ 'ਚ ਪੀੜਿਆ, ਧਾਹ ਨਿਕਲ ਗਈ। ਉਸ ਪੁੱਛਿਆ, ਤੈਨੂੰ ਆਖਿਆ ਸੀ ਨਾ ਤੇਰੇ ਕੋਲੋਂ ਜਰਿਆ ਨਹੀਂ ਜਾਣਾ। ਉਹ ਕਹਿੰਦਾ ਮੈਂ ਤਾਂ ਧਾਹ ਕੱਢੀ ਐ ਵੀ ਮੇਰੇ ਨਾਲੋਂ ਤੇ ਮੇਰਾ ਪੁੱਤ ਕਰਮਾਂ ਵਾਲਾ ਹੈ, ਜਿਸ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਪਹਿਲਾਂ ਪ੍ਰਵਾਨ ਕੀਤਾ ਹੈ। ਮੈਂ ਇਹਦੇ ਤੋਂ ਵੱਡਾ ਹਾਂ, ਪਰ ਇਹਨੂੰ ਪ੍ਰਵਾਨ ਗੁਰੂ ਸਾਹਿਬ ਨੇ ਮੇਰੇ ਤੋਂ ਪਹਿਲਾਂ ਕੀਤਾ ਹੈ। ਆਖਿਆ ਮੈਂ ਤਾਂ ਆਪਣੀ ਅੱਖਾਂ 'ਚ ਹੰਝੂ ਲੈ ਕੇ ਆਇਆ। ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੇ ਜਿਹੜੇ ਕਰਮ ਨੇ ਸਾਧ ਸੰਗਤ ਬਹੁਤ ਵੱਡੇ ਆ। ਭਾਵੇਂ ਅੱਜ ਅਸੀਂ ਥੋੜਾ ਭਟਕਦੇ ਹਾਂ, ਤੁਸੀਂ ਵੀ ਵੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਬੱਚੇ ਠੰਡੇ ਪਾਣੀ 'ਚ ਬਹਿੰਦੇ ਆ, ਸਰਸਾ ਨਦੀ ਵਿੱਚੋਂ ਦੀ ਗੁਜ਼ਰਦੇ ਆ, ਪਰ ਸਾਡਾ ਜਿਹੜਾ ਇਤਿਹਾਸ ਹੈ ਨਾ ਬੜਾ ਵਿਲੱਖਣ ਹੈ। ਇੱਥੇ ਚਰਖੜੀਆਂ ਤੇ ਚੜ੍ਹਨ ਵਾਲਿਆਂ ਦਾ ਕੀ ਕਰਾਂਗੇ? ਇੱਥੇ ਆਰਿਆਂ ਨਾਲ ਚੀਰੇ ਜਾਣ ਵਾਲਿਆਂ ਦਾ ਕੀ ਕਰਾਂਗੇ? ਇੱਥੇ ਤਤੀਆਂ ਤਵੀਆਂ ਤੇ ਬਹਿਣ ਵਾਲਿਆਂ ਦਾ ਕੀ ਕਰਾਂਗੇ? ਕੋਈ ਰੀਸ ਕਰ ਸਕਦਾ ਹੈ? ਕੌਣ ਰੀਸ ਕਰ ਸਕਦਾ ਉਹਨਾਂ ਪਿਆਰਿਆਂ ਦੀ, ਜਿਨ੍ਹਾਂ ਨੇ ਇਹ ਸਾਰਾ ਕੁਝ ਵਾਰ ਕੇ ਸਾਨੂੰ ਇਹ ਜੀਵਨ ਦਿੱਤਾ ਹੈ। ਉਹਨਾਂ ਪੇਸ਼ੀਆਂ ਵਿੱਚ ਆਖਿਆ ਜਾਂਦਾ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ, ਤੁਹਾਨੂੰ ਸਾਰਾ ਕੁਝ ਦਿਆਂਗੇ।
ਇੱਥੇ ਰਾਜ ਭਾਗ ਹੈ, ਤੁਸੀਂ ਜਿਹੜੀ ਗੱਲ ਆਪਣੇ ਮੁਖ ਤੋਂ ਕੱਢੋਗੇ ਤੁਹਾਨੂੰ ਦਿੱਤੀ ਜਾਏਗੀ। ਅਸੀਂ ਕਿਵੇਂ ਪ੍ਰਮਾਣ ਕਰੀਏ ਵੀ ਉਹ ਬਾਲ ਨੇ? ਬੱਚੇ ਤੇ ਟੌਫੀ ਦੇ ਲਾਲਚ ਵਿੱਚ ਆ ਕੇ ਨਾਲ ਤੁਰ ਪੈਂਦੇ ਨੇ। ਇੱਕ ਪਾਸੇ ਬਹਿਸ਼ਤ ਹੈ, ਇੱਕ ਪਾਸੇ ਸੰਸਾਰ ਦਾ ਸਾਰਾ ਸੁੱਖ ਹੈ, ਉਹ ਫਿਰ ਵੀ ਮੌਤ ਨੂੰ ਆਪਣੇ ਗਲ ਨਾਲ ਲਾਉਂਦੇ ਨੇ। ਉਹ ਕਹਿੰਦੇ ਸਾਨੂੰ ਸਾਡੇ ਪਿਤਾ ਨੇ ਸਮਝਾਇਆ ਹੈ, ਅਸੀਂ ਉਹਨਾਂ ਦੀਆਂ ਗੋਦੀਆਂ 'ਚ ਬਹਿ ਕੇ ਉਹ ਲੋਰੀਆਂ ਸੁਣੀਆਂ ਨੇ ਜਿਨ੍ਹਾਂ ਨੇ ਆਖਿਆ ਪਹਿਲਾਂ ਮਰਨ ਕਬੂਲ, ਪਹਿਲਾਂ ਮਰਨ ਕਬੂਲ। ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ। ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ। ਉਹ ਵਜ਼ੀਰ ਖਾਂ ਵੀ ਚਾਹੁੰਦਾ ਨਹੀਂ ਵੀ ਇਹਨਾਂ ਬੱਚਿਆਂ ਦਾ ਪਾਪ ਸਿਰ ਤੇ ਲਵਾਂ। ਮਲੇਰਕੋਟਲੇ ਦੇ ਨਵਾਬ ਨੂੰ ਕਹਿੰਦਾ, ਸ਼ੇਰ ਖਾਂ ਨੂੰ, ਤੂੰ ਇਹਨਾਂ ਤੋਂ ਬਦਲਾ ਲੈ ਆਪਣੇ ਭਰਾ ਦਾ। ਤੇਰੇ ਭਰਾ ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮਾਰਿਆ ਨਾ, ਇਹਨਾਂ ਬੱਚਿਆਂ ਤੋਂ ਬਦਲਾ ਲੈ। ਉਹਨੇ ਇੱਕ ਵਾਰੀ ਹਾਂ ਦਾ ਨਾਅਰਾ ਮਾਰਿਆ ਸੀ, ਸਾਡੀ ਕੌਮ ਉਹਨੂੰ ਹਮੇਸ਼ਾ ਯਾਦ ਰੱਖਦੀ ਹੈ। ਉਹ ਕਹਿੰਦਾ ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਬਾਪ ਸੇ, ਖੁਦਾ ਬਚਾਏ ਹਮੇਂ ਐਸੇ ਪਾਪ ਸੇ। ਜੇ ਮੈਂ ਬਦਲਾ ਲੈਣਾ ਹੋਇਆ ਤੇ ਇਹਨਾਂ ਦੇ ਬਾਪ ਤੋਂ ਮੈਦਾਨੇ ਜੰਗ ਵਿੱਚ ਲਵਾਂਗਾ। ਮੈਂ ਇਹਨਾਂ ਸ਼ੀਰਖੋਰ ਇਹਨਾਂ ਬੱਚਿਆਂ ਦੇ ਨਾਲ ਕਿਉਂ ਉਸ ਬਦਲੇ ਨੂੰ ਜੋੜਾਂ? ਉਹਨੇ ਆਖਿਆ ਛੱਡ ਦਿਓ ਇਹਨਾਂ ਨੂੰ। ਵਜ਼ੀਰ ਖਾਂ ਕਹਿੰਦਾ ਵੀ ਇਹਨਾਂ ਦਾ ਪਾਪ ਮੇਰੇ ਸਿਰ ਨਾ ਆਵੇ। ਦੀਵਾਨ ਸੁੱਚਾ ਨੰਦ ਕਹਿੰਦਾ ਬੱਚਿਓ ਜੇ ਤੁਹਾਨੂੰ ਵਜ਼ੀਰ ਖਾਂ ਛੱਡ ਦੇ ਕੀ ਕਰੋਗੇ? ਉਹ ਕਹਿੰਦੇ ਅਸੀਂ ਫਿਰ ਜਾ ਕੇ ਫੌਜ ਇਕੱਠੀ ਕਰਾਂਗੇ, ਇਸ ਜ਼ੁਲਮ ਦੇ ਵਿਰੁੱਧ ਲੜਾਂਗੇ। ਨਾ ਤੇ ਮਹਾਰਾਜ ਦੀ ਜਿਹੜੀ ਲੜਾਈ ਹੈ ਉਹ ਕਿਸੇ ਧਰਮ ਨਾਲ ਹੈ, ਕਿਸੇ ਕੌਮ ਨਾਲ ਹੈ, ਉਹ ਜ਼ੁਲਮ ਦੇ ਵਿਰੁੱਧ ਹੈ। ਉੱਥੇ ਭਾਵੇਂ ਕੋਈ ਵੀ ਹੋਵੇ, ਉੱਥੇ ਸਾਹਿਬ ਨੇ ਆਖਿਆ ਕਿ ਅਸਲ ਵਿੱਚ ਉਹ ਰਾਜੇ ਭਾਵੇਂ ਕਸਾਈ ਹੋ ਜਾਣ, ਉਹਨਾਂ ਦੇ ਵਿਰੁੱਧ ਗੁਰੂ ਕਾ ਸਿੱਖ ਖੜਦਾ, ਭਾਵੇਂ ਆਪਣੇ ਅਖਵਾਉਣ ਵਾਲੇ ਅੱਜ ਉਸ ਹਾਲਤ ਵਿੱਚ ਹੋਣ, ਸਾਡੀ ਉਹਦੇ ਨਾਲ ਵੀ ਲੜਾਈ ਹੈ। ਕਿਉਂਕਿ ਅਸੀਂ ਸਵਾਰਥੀ ਸਿਆਸਤੀ ਤੇ ਇਹ ਜੋ ਪ੍ਰਾਪੇਗੰਡਾ ਕੀਤਾ ਜਾਂਦਾ ਆਪਣੇ ਕਰਮ ਵਾਸਤੇ, ਆਪਾਂ ਉਹਨਾਂ ਤੋਂ ਵੀ ਸੁਚੇਤ ਹੋਣਾ। ਕਾਜ਼ੀ ਕਹਿੰਦਾ ਵੇਖੋ ਇਹ ਸੱਪ ਦੇ ਬੱਚੇ ਆ। ਸੁੱਚਾ ਨੰਦ ਕਹਿੰਦਾ ਤੁਸੀਂ ਕਹਿੰਦੇ ਹੋ ਨਾ ਛੱਡ ਦੇਗੇ, ਇਹ ਫਿਰ ਤੁਹਾਡੇ ਵਾਸਤੇ ਮੁਸੀਬਤ ਬਣਨਗੇ। ਕਾਜ਼ੀ ਕਹਿੰਦਾ ਫਤਵਾ ਦੇ ਦਿਓ, ਨੀਹਾਂ ਵਿੱਚ ਚਿਣ ਦਿੱਤਾ। ਉਹਨਾਂ ਬੱਚਿਆਂ ਨੂੰ ਨੀਹਾਂ 'ਚ ਚਿਣ ਕੇ ਜਦੋਂ ਬੇਹੋਸ਼ ਹੋਏ, ਉਹਨਾਂ ਦੀ ਸਾਹ ਰਗ ਵੱਢ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉੱਥੇ ਸੰਸਕਾਰ ਕੀਤਾ ਤੇ ਆਖਿਆ ਸਭ ਤੋਂ ਮਹਿੰਗੀ ਧਰਤੀ ਹੈ, ਉਹ ਸਭ ਤੋਂ ਮਹਿੰਗਾ ਦੁੱਧ ਹੈ ਜਿਹੜਾ ਪਿਆਰਿਆਂ ਨੂੰ ਪਿਆਇਆ ਗਿਆ। ਅਸੀਂ ਉਹਨਾਂ ਦੀ ਬਦੌਲਤ ਹਾਂ। ਗੁਰੂ ਕਿਰਪਾ ਕਰੇ ਉਹਨਾਂ ਪਿਆਰਿਆਂ ਨੂੰ ਸਦੀਵੀ ਚੇਤੇ ਰੱਖੀਏ। ਸਤਿਗੁਰ ਸਭਨਾਂ ਦੀ ਹਾਜ਼ਰੀ ਸੇਵਾ ਦਰ ਪ੍ਰਵਾਨ ਕਰਨ, ਆਪਣੇ ਚਰਨਾਂ ਦਾ ਪਿਆਰ ਬਖਸ਼ਣ। ਕੋਟਾਨ ਕੋਟ ਸ਼ੁਕਰਾਨਾ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੁੱਚੀ ਪ੍ਰਬੰਧਕ ਕਮੇਟੀ, ਆਪ ਸਰਬੱਤ ਸੰਗਤ, ਗੁਰੂ ਕੇ ਵਜ਼ੀਰ ਸੇਵਾਦਾਰਾਂ ਦਾ, ਵੀਰ ਤੇਜਪਾਲ ਸਿੰਘ ਜਿਹੜੇ ਇਹ ਉਪਰਾਲਾ ਕਰਦੇ ਨੇ, ਵੀਰ ਦਿਨੇਸ਼ ਸਿੰਘ ਜੋ ਲਖਨਊ ਤੋਂ ਆਲਮਬਾਗ ਗੁਰਦੁਆਰੇ ਸਾਹਿਬ ਤੋਂ ਉਹਨਾਂ ਨੇ ਹਾਜ਼ਰੀ ਭਰੀ ਹੈ। ਆਪ ਜੀਆਂ ਨੇ ਬੜੇ ਪਿਆਰ ਇਕਾਗਰਤਾ ਨਾਲ ਕੀਰਤਨ ਸ਼ਰਵਣ ਕੀਤਾ। ਗੁਰੂ ਕਿਰਪਾ ਕਰੇ, ਸਭਨਾਂ ਦੀ ਹਾਜ਼ਰੀ ਸੇਵਾਦਾਰ ਪ੍ਰਵਾਨ ਕਰੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।